ਲਓ ਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਰਪੰਚ ਸਾਹਿਬ ਸਾਡੇ। ਪੰਚ ਤੇ ਲੱਗੇ ਆ ਬਾਈ ਆਪਾਂ ਕੱਦੂ ਕਰਨ ਆਹ ਖੇਤ ਦਾ, ਤੇ ਉੱਧਰ ਆਪਾਂ ਰਾਤ ਕਰ ਗਿਆ ਤਾਂ ਮੈਂ ਉਹ ਵਾਲਾ ਵੀ ਕਰਤਾ, ਉਹ ਵੀ ਕਰਤਾ, ਉਹ ਤਿੰਨੇ ਕਰ ਗਿਆ ਤਾਂ ਰਾਤ, ਤੇ ਇੱਕ ਸਵੇਰੇ ਕਰਤਾ ਥੱਲੇ ਵਾਲਾ ਨਾ, ਦੋ ਸਵੇਰੇ ਕਰਤੇ, ਦੋ ਤਿੰਨ ਰਾਤ ਕਰ ਗਏ ਤੇ।
ਪਾਰੇ ਤੇ ਮੈਂ ਤੇਰਾ ਡੰਗ ਸਰ ਜਾਣਾ, ਤੇਰਾ ਡੰਗ ਸਰ ਜਾਣਾ।
ਹੈਂ? ਹਾਂ, ਉਹ ਰੱਖ ਰੱਖ ਅੰਬੀਆਂ ਦੇ ਉਰੇ, ਅੰਬੀਆਂ ਬਿਨਾਂ ਨਹੀਂ ਬਚਦਾ ਮੈਂ।
ਸਿਕਾਰੀ
ਉਹ ਕਰ, ਉਹ ਥੈਲਾ ਖਿੱਚ ਲਿਆ।
ਪਹਿਲਾਂ ਤੇਰੀ ਟਰੈਕਟਰ 'ਚ ਪਈਆਂ ਦੀਆਂ, ਮੈਂ ਤਾਂ ਸਵਾਦ ਮੈਂ ਕਿਹਾ ਤੈਨੂੰ ਖਾ ਲੈਂਦਾ ਮੈਂ।
ਉਹ ਰੱਖੀਆਂ ਵੀ ਆ ਉਹ ਮੈਂ। ਐਂ ਕਿਵੇਂ ਖਾਣਾ, ਹੱਥ ਫਿਰਨਾ ਤਾਂ।
ਮੈਂ ਉੱਧਰ ਤਾਂ ਗਿਆ, ਮੈਂ ਉੱਧਰ ਤਾਂ ਗਿਆ ਹੋਇਆ, ਮੈਂ ਕਿਹੜਾ ਪਤਾ ਲੱਗਣ ਦੇਣਾ।
ਲਓ ਉਦਮ ਨੂੰ ਕਿਹਾ ਬਾਈ ਟਰੈਕਟਰ ਤੋਂ ਪਾਣੀ ਥੋੜਾ ਜਿਹਾ ਘੱਟ ਆ, ਮੈਂ ਕਿਹਾ ਬਾਈ ਪਾਣੀ ਹੋਰ ਪਾ ਲਓ।
ਮੈਂ ਗੇੜਾ ਦੇਣ ਲੱਗ ਗਿਆ ਉਹਦੇ ਵਿੱਚ ਨੂੰ ਕੱਦੂ ਜੀ ਨੂੰ, ਮੈਂ ਜਾ ਦੇ ਆ ਗੇੜਾ, ਮੈਂ ਪਾਣੀ ਆ ਹੋਇਆ ਤੇ ਕਰਿਆ ਜੱਟ ਟਰੈਕਟਰ ਗਏ ਤੇਰਾ ਗਿਆ ਉਹਦੇ ਨਾਲ ਛੋਟੇ ਜਿਹੇ।
ਕਿੱਥੇ? ਉਹ ਥੱਲੇ ਵਾਲੇ ਚ
ਮੈਂ ਚੱਲ ਕੋਈ ਨਾ ਜਾ ਦੇ ਆ। ਇਹ ਦੂਏ ਟਾਇਰਾਂ ਕਰਕੇ ਸਲਿੱਪ ਕੱਢਦਾ ਟਰੈਕਟਰ।
ਇੱਧਰ ਨੱਕਾ ਉਹ ਕਿਉਂ ਟਾਇਰ ਘਸੇ ਵੇ ਆ ਨਾ ਉਹਦੇ ਕਰਕੇ।
ਟਾਇਰ ਕਰਕੇ ਜੇ ਜ਼ਿਆਦਾ ਚਿਕਣੀ ਆ ਜਾਵੇ ਫਿਰ ਜ਼ਿਆਦਾ ਸਲਿੱਪ ਕੱਢ।
ਚਿੱਕਣੀ ਨਹੀਂ ਜਾਨਾ, ਖੇਤ ਵਾਹਿਆ ਪਿਆ ਹੁੰਦਾ ਜਿਹੜਾ, ਜਿਹੜਾ ਹੁਣ ਹਲ ਮਾਰੇ ਵੇ ਇਹਦੇ ਪਾਣੀ ਪੈ ਗਿਆ। ਹੁਣ ਮੀਂਹ ਨਹੀਂ ਪਏ ਵੇ, ਪਾਣੀ ਭਰ ਲਏ, ਪਾਣੀ ਭਰ ਕੇ ਫਿਰ ਮਿੱਟੀ ਗੈੜੀ ਹੋ ਜਾਂਦੀ, ਉਹ ਤੁਰਨ ਨਹੀਂ ਦਿੰਦੀ ਟਰੈਕਟਰ ਨੂੰ।
ਨਹੀਂ ਜਾਂ ਮੂਹਰੇ ਟਾਇਰ
ਹੁਣ ਇਹਦੇ ਪਰ ਆਹ ਕਰਕੇ ਨਾ ਸਾਰਾ ਪੰਪ ਦੇ ਮੂਹਰੇ ਦੂਆ ਲੱਗਿਆ ਹੋਇਆ ਕੁੱਪਾ ਜਿਹਾ ਆਪਣੇ ਤੇ, ਹਾਂ ਉਹਦੇ ਨਾਲ ਤਸੱਲੀ ਨਾਲ ਐਨ ਚੰਗੀ ਤਰ੍ਹਾਂ ਵੱਟ ਪਰ ਇੱਕ ਵਾਰੀ ਸਪਰੇਅ ਕਰ ਜੋ, ਰਾਉਂਡ ਅਪ ਕਰਨੀ ਆ, ਝੱਟ ਪੱਟ ਨਾ
ਆਓ ਕਰੂੰਗਾ, ਮੈਂ ਹੀ ਕਰੂੰਗਾ ਇਹਦਾ।
ਰੌਂਡ ਅਪ ਝੱਟ ਪੱਟ।
ਕਰਿਓ ਹੁਣ। ਝੱਟ ਪੱਟ ਦਾ ਥੋੜੇ ਦਿਨ ਅਸਰ ਰਹਿੰਦਾ, ਫੇਰ ਹੋ ਜਾਂਦਾ ਕੱਖ। ਠੀਕ ਆ, ਐਨੂੰ ਚਲਾ ਦੇ ਗੇੜਾ, ਭਰ ਮਾੜਾ ਜਿਹਾ ਪਾਣੀ ਹੋਰ।
ਆਂਟੀ ਨੂੰ ਮਾਰੀ ਗੇੜਾ।
ਪੰਚ ਆ ਜਾ।
ਹਾਂ ਠੀਕ ਆ। ਹੈਂਡਲ ਵਿੱਚ ਹੀ ਛੱਡਤਾ ਤਾ
ਅੱਜ ਹੈਂਡਲ ਵਿੱਚ ਛੱਡ ਹੋ ਗਿਆ।
ਕਿਹਨੇ
ਬਈ ਇਹਨੇ ਬੰਦ ਕਰਿਆ ਹੋ ਗਿਆ ਉਧਰ ਨੂੰ ਭੱਜ ਲਏ ਸਾਰੇ ਜਣੇ।
ਬਹੁਤ ਤੂੰ ਆਪ ਦੇਖੇਗਾ, ਤੂੰ ਇੱਧਰਲੀ ਸਾਈਡ ਤੂੰ ਖੜਾ, ਇੱਥੇ ਖੜਾ ਉੱਲੇ 'ਚ। ਜੇ ਬੰਦ ਐ ਹੁੰਦਾ ਕਦੇ ਵੀ ਇੱਧਰ ਤੇ ਬੰਦ ਕਰਨਾ, ਉੱਧਰ ਤੇ ਥੋੜੀ ਹੋਣਾ।
ਆ ਹੈਂਡਲ ਜਾਂ ਇੱਧਰ ਨੂੰ ਵੱਜੂਗਾ ਜਾਂ ਐ ਨੂੰ ਜਾਊਗਾ, ਤੇਰੇ ਕੰਨੇ ਨੂੰ ਨਹੀਂ ਆਊ।
ਹਾਂ ਜਾ ਜਾ, ਹਾਂ ਕਿਤੇ ਉੱਪਰ ਤੇ ਪੁੜਪੜੀ ਖੋਲ ਦੇ।
ਐ ਵੀ ਦੇਖੀ ਜਾ ਉੱਪਰ ਨੂੰ ਜਾਊਗਾ। ਤੇਰੀ ਅੱਖ ਵਿੱਚ ਡੂਬ ਜਾਊ ਲੋਸ਼ਨ ਵਿੱਚ ਲੋ।
ਕਰੋ ਇਹਦੇ ਪਾਣੀ ਬਥੇਰਾ ਇਹਦਾ,
ਇਹਦੇ ਹੈਂਡਲ ਨਹੀਂ ਵੱਜਦਾ।
ਉਹ ਕੋਈ ਨਾ ਹੋ ਜਾਂਦਾ।
ਹਾਂ, ਚੋ ਦੂਆ ਇਹ
ਇੱਕ ਹੈਂਡਲ ਇਹਦਾ ਕੋਈ ਚੱਕ ਲੈ ਕਰ ਗਿਆ, ਹੈਂਡਲ ਚੱਕ ਲੈ ਇਹਦਾ ਕੋਈ ਦੂਆ ਅੰਕਲ ਦਿੱਤਾ।
ਇਹਦਾ ਬਈ ਪਾਣੀ ਬਥੇਰਾ ਹੈ ਉਰੇ ਵੀ, ਰਾਤ ਇਹਨਾਂ ਨੇ ਭਰਤੇ ਤੇ ਆਹ, ਹੁਣ ਇਹਨਾਂ ਨੇ ਕਰ ਲਿਆ ਤਾਂ ਬੰਦ। ਲਓ ਜੀ
ਹੈਗੀ ਬੁਲਟ ਜਿੱਡੀ ਬਾਜ ਜਾਂ ਫਿਰ ਤੂੰ ਯਾਦ ਛੜੀ ਐ ਨਹੀਂ ਜਾਂਦੀ ਐ।
ਅੰਬੀਆਂ ਕੱਢ ਮੇਰੀਆਂ ਲੰਘ ਜਾਣੀਆਂ ਉੱਠਾਂ ਦੀਆਂ, ਪਾਣੀ ਨਾ ਵੜ।
ਜਾਂਦੇ ਜਾਂਦੇ ਅਸੀਂ ਅੰਬੀਆਂ ਗੋਲ ਕਰਕੇ ਲੈ ਕੇ ਆਏ।
ਪੰਚ ਨੇ ਬਾਈ ਮੈਨੂੰ ਕਰਿਆ ਫੱਟੜ, ਆਹ ਕੋਈ ਗੂਠਾ ਪਾੜਿਆ ਪਿਆ, ਆ ਕੂਹਣੀ ਪਾੜੀ ਹੋਈ।
ਹਾਂ ਬਾਈ, ਕਰਤਾ ਕੇਸ ਹੈ 5 ਦਿਨ ਬਾਅਦ।
ਇਹਦੇ ਕੰਮ ਆ।
ਅਰੇ ਭਈਆ ਯਾਰ ਤੂੰ ਅੱਧਾ ਭਰਿਆ ਰੱਖਣਾ
ਕਾਹਦਾ ਉਹ ਫੜਾ ਅੰਬੀਆਂ ਕੱਢ
ਕੀ ਦਾ? ਹਾਂ ਹਾਂ, ਥੱਲੇ ਤੇ ਥੋੜਾ ਕੱਟੂਗਾ, ਮੈਂ ਤਾਂ ਆਪ ਕਰਦਾ ਹੋਇਆ।
ਲੈ, ਬਾਂਹ ਕਰ ਲਾ।
ਉਹ ਖਾਈ ਆ ਕਹਿੰਦਾ ਮੈਂ ਲੈ ਰੱਖਾਂ। ਅੱਬਾ ਕੱਦੂ ਤਾਂ ਸਿੱਖ ਗਏ, ਕੱਦੂ ਸਿੱਖ ਗਏ।
ਹੈਂ ਤੂੰ ਸਿੱਖ ਗਿਆ?
ਰਾਤ ਨੂੰ ਚਲਾਉਂਦਾ ਤਾਂ ਮੈਂ ਕਿਹਾ ਚੱਲ ਮੈਂ ਪੰਗਾ ਲੈ ਲੈਨੇ ਆ। ਹੋਰ ਹੀ ਹੁਣ ਜਿੱਕਣ ਤੂੰ ਫੇਰ ਰੋਕਣਾ ਹੀ ਫੇਰਦਾ ਫਿਰ।
ਫਾਂਟਾ ਪੁੱਠੀਆਂ ਦੰਦਾਂ ਦਾ।
ਹਾਂ,
ਉਹ ਆਦਾ ਰਹਿਣ ਦੇ, ਇਹ ਨਾ ਛੇੜ, ਇਹ ਰਾਤ ਜੋਗਾ ਕੋਟਾ ਮੇਰਾ।
ਰਾਤ ਨੂੰ ਖਾਂਦੇ ਨਹੀਂ ਤੇ
ਬਾਕੀ ਅੱਜ ਮੱਕੀ ਵਾਲੇ ਆਏ ਨਹੀਂ ਤੇ ਬਈ
ਮੈਂ ਨੀ ਅੰਬੀਆਂ ਖਾਂਦਾ ਨਹੀਂ ਆ।
ਇੱਧਰ ਨੂੰ ਆਇਆ, ਆਵਾਜ਼ ਆਉਂਦੀ ਉਹਦੀ। ਯਾਰ ਕੱਢ ਉਦਮ ਗੱਡੀ ਬਾਂਹ ਪਾ ਕੇ ਵਿੱਚ ਰੱਖੀਆਂ ਵੀ ਅੰਬੀਆਂ।
ਮੈਂ ਤਾਂ ਨਹੀਂ ਖਾਂਦਾ ਨਹੀਂ ਅੰਬੀਆਂ।
ਕੌਣ?
ਹੁਣ ਲੈਟਰੀਨ ਲਾਈ ਹੋਈ ਹੈ।
ਮੈਂ ਤਾਂ ਛੱਡਦਾ ਨਹੀਂ, ਮੈਨੂੰ ਤਾਂ 50 ਖੜਾ ਦੇ। ਹੋਰ ਵੀ ਆ
ਤਿੰਨ ਚਾਰ ਆ ਉਹ ਖਰਾਬ ਨਹੀਂ ਹੈਗੀਆਂ।
ਖਰਾਬ ਕਿੱਥੇ ਆ?
ਉਹ ਲਿਆ ਅੰਬ ਕੋਲ ਤੇ ਲੱਗਿਆ ਅੱਡੀ ਅੰਬੀ, ਉਹ ਵੀ ਪੱਕੀ
ਫੜ ਜਾ, ਫੜ ਲਾ, ਇਹਨੂੰ ਫੜਾ ਦੇ। ਉਹ ਗੁੜੇ ਪਿਆ ਨਿਰਾ ਗੁੜ,
ਆਪਣਾ ਜਿਹੜਾ ਜੀ ਖਾਣੀ
ਉਹ ਪੀ ਖਾ ਕੇ ਦੇਖ,
ਮੈਂ ਪਾਉ ਖਾਧੀ, ਮੇਰਾ ਪਿੱਤ ਹੋ ਗਈ।
ਗੁੜ ਵਰਗੀਆਂ ਮਿੱਠੀਆਂ ਪਈਆਂ ਯਾਰ।
ਹੋਰ ਆ ਤਾਂ ਹੁਣ ਹੀ ਖਾਧੀ ਜਿਹੜੀਆਂ ਮੈਂ ਰੱਖੀਆਂ ਤੇਰੇ ਉੱਤੇ ਤੇ।
ਕਿਹੜੀ? ਉਹ ਰਾਤ ਦੀ ਰੋਟੀ ਵਾਸਤੇ ਆ, ਜਿਹੜੀਆਂ ਮੁੱਲ ਦੀਆਂ ਲਿਆਉਂਦੇ ਨਾ ਉਹ ਨਹੀਂ ਸਵਾਦ ਲੱਗਦੀਆਂ ਯਾਰ, ਖਰਾਬ ਬਿਮਾਰੀ ਦਾ ਘਰ ਆ ਉਹ ਤਾਂ।
ਹਾਂ, ਉਹ ਯਾਰ ਬਾਈ ਪਿੱਤ ਉਹ ਬਿਮਾਰ ਕਰ ਦਿੰਦੀ ਆ, ਗਰਮ ਹੁੰਦੀ ਆ ਬਹੁਤ।
ਆਹ ਠੀਕ ਆ ਕੰਮ, ਐਨ ਓਕੇ ਆ।
ਇੱਕ ਗੱਲ ਦੇਖੀ ਤੂੰ, ਆਮ ਵੀ ਇੰਨੇ ਮਰਜ਼ੀ ਖਾ ਲੈ, ਲੈਟਰਿੰਗਾਂ ਨਹੀਂ ਲੱਗੂਗੀਆਂ। ਉਹ ਵੀ ਲੈਟਰਿੰਗਾਂ ਕਰ ਦਿੰਦੀਆਂ।
ਹਾਂ ਬਾਕੀ ਇਹਦਾ ਜਿਹੜੀ ਬਾਈ ਮੱਕੀ ਆ ਨਾ ਪਨੀਰੀ ਆ, ਪਰਾਂ ਵਾਲੀ ਜ਼ਮੀਨ ਹੈ ਨਾ ਠੇਕੇ ਪ੍ਰਤੀ ਜਿਹੜੀ ਲੱਤੀ, ਉਹ ਬਾਈ ਛੱਡਤੀ ਤੀ ਕਿਉਂਕਿ ਉਹਦੇ ਡੈਡੀ ਨੂੰ ਸੱਟ ਲੱਗੀ, ਬਾਂਹ ਸਾਰੀ ਜ਼ਖਮ ਹੋਇਆ ਪਿਆ, ਤੇ ਤਾਂ ਕਰਕੇ ਫਿਰ ਇਹਨਾਂ ਨੇ ਐਤਕੀ ਆਹੀ ਕਰਨਾ ਤਾ, ਆਹ ਪਨੀਰੀ ਉਰੇ ਲੱਗ ਜਾਣੀ, ਬਾਕੀ ਜਿਹੜੀ ਬਚ ਗਈ ਉਹ ਉਹਨਾਂ ਨੂੰ ਦੇਣੀ। ਉਹਨਾਂ ਨੇ ਪੱਟਣੀ ਆ ਪਨੀਰੀ,
ਥੱਲੇ ਚ ਇੱਕ ਕਿੱਲਾ ਲੱਗ
ਹਾਂ, ਪਤਾ ਨਹੀਂ, ਬਾਕੀ ਅੱਜ ਡੈਡੀ ਫੋਨ ਕਰਕੇ ਪੁੱਛੂਗਾ, ਜੇ ਨਹੀਂ ਲੈ ਕੇ ਆਣੀ ਹੋਈ ਫਿਰ ਆਪਾਂ ਨੇ ਪਟਾ ਦੇਣੀ ਕਿਸੇ ਨੂੰ, ਕਿਸੇ ਦਾ ਸੱਟ ਜੂਗਾ, ਉਹ ਸੱਟ ਜੂਗਾ ਕਿਸੇ ਦਾ ਯਾਰ।
ਕਾਲ ਲਾਉਣੀ ਉਹਨਾਂ ਨੇ। ਆਹੋ ਕਿਸੇ ਨੂੰ ਦੇ ਦੋਗੇ ਤਾਂ ਫਿਰ ਪੱਕੜ ਹੋ ਗਈ ਨਾ, ਫਿਰ ਫਾਇਦਾ ਕੋਈ ਨਹੀਂ ਨਾ ਉਹਦੇ। ਉਹੀ ਕਹਿੰਦਾ
ਰੇ ਦੇ ਲੈ ਗਿਆ ਤਾ ਮੁੱਕੀ ਨੂੰ।
ਹਾਂ, ਫਿਰ
ਇਹ ਡੈਡੀ ਵਾਲਾ ਕੰਮ ਨਾ ਕਰ ਜੀ, ਕਿਤੇ ਦੇ ਦਾ ਕਿਤੇ ਨਹੀਂ, ਇਹ ਵੀ ਉੱਪਰ ਹੀ ਮਾਰਦਾ।
ਤੂੰ ਤਾਂ ਆਨੰਦ ਵਰਤੇ ਅੰਬੀ ਵਾਲਾ
ਆਪ ਨੂੰ ਪੁੱਛ ਕੇ ਰੱਖਿਆ ਦਿੱਤਾ ਕਹੇ
ਸਿਖਾਤਾ ਇਹ।
ਮੈਂ ਤਸੱਲੀ ਕੇ ਦੋ ਗਿਣ ਕੇ ਮੈਂ ਤਿੰਨ ਟਮਾਟਰ ਆਂਦਾ ਇਹਦੇ ਵਿੱਚ।
ਉਹ ਅੰਬੀ ਨੂੰ ਉੱਥੇ ਲੱਭ ਰਹੀ ਉਹ।
ਤੁਹਾਡੀ ਦੋਨਾਂ ਦੀ ਕਲਾਸ ਜਿਹੜੀ ਸਿਖਾਉਣੇ ਵਾਲੀ ਆ, ਜਿਹੜੀ ਚੀਜ਼ਾਂ ਸਿਖਾਤੀਆਂ ਉਹ ਖਤਮ ਹੋ ਗਈ। ਹੁਣ ਥੱਪੜਾਂ ਵਾਲੀ ਕਲਾਸ ਆ ਬਸ, ਉਹ ਸਿੱਖ ਗਿਆ ਇਹ ਪਹਿਲਾਂ ਹੀ ਥੱਪੜਾਂ ਤੇ।
ਹਾਂ, ਮੈਂ ਤਾਂ ਵੀ ਸਿੱਖ ਗਿਆ ਉੱਥੋਂ। ਉਹ ਇਹਦੀ ਵਾਰੀ ਆ ਹੁਣ।
ਇਹ ਤਾਂ ਮੈਨੂੰ ਬਈ ਆਂਦਾ ਹੀ ਨਹੀਂ, ਰੇ ਪਾ ਲੈਂਦਾ।
ਕੋਈ ਨਾ ਬਾਰੀ ਦਵਾਂਗੇ।
ਇੰਜਨ ਸੀਲ ਮਾਰ ਗਿਆ।
ਐ ਧਾਨਾ ਜਨ ਜਾਂ ਕੱਦੂ ਨੂੰ ਦੇਣਾ ਨਾ ਇਹਨੂੰ ਇੱਕ
ਹਾਂ,
ਆ ਕੱਦੂ ਕੱਦੂ ਐ ਨਹੀਂ ਬਣਦੇ ਬਈ, ਅਸੀਂ ਬੜੇ ਬਣਦੇ ਅਸੀਂ।
ਝੋਲੀ ਪਾਉਣਾ
ਆਉਣਾ ਸਿਖਾਉਣਾ
ਇਹ ਲੱਤਾਂ ਕੁੱਟ ਜਾਂਦੀਆਂ ਇੰਨੀਆਂ ਇੰਨੀਆਂ ਯਾਰ, ਜਾਂ ਤਾਂ ਮੈਨੂੰ ਹੀਲ ਦੇ ਦੋ।
ਦੰਨਾ ਤੇਰੇ ਵਾਸਤੇ।
ਟਰੈਕਟਰ ਦਾ ਟਾਇਰ ਨਾ ਪਵਾ ਦੀ ਕਰਾ ਪੇੜ ਦੇ।
ਮੈਂ ਇਹ 50 ਅੰਬੀਆਂ ਖਾ ਜਾਊਂਗਾ, ਇੰਨੇ ਦਾ ਸਵਾਲ ਆ।
ਚੱਕ ਦੇ।
ਤੇ ਮੈਂ ਉਹਦੇ ਬੱਬੀ ਨਾਲ ਹੀ ਮੋਟਰ ਬਹੁਤ ਖਾਧੀਆਂ ਉੱਥੇ ਤੋੜ ਕੇ ਲਿਆਉਣ। ਕੱਲ ਨੂੰ ਆਪਾਂ ਨੇ ਇੱਕ ਤਾਂ ਜਾਮਣਾ ਲੈ ਕੇ ਆਉਣੀ ਆ, ਇੱਕ ਅੰਬੀਆਂ ਤੋੜਨੀਆਂ। ਕੱਲ ਨੂੰ ਆਹੀ ਕੰਮ ਕਰਨਾ, ਨਾਲੇ ਮੱਕੀ ਵੱਢ ਹੋਣੀ ਆ, ਸਾਰੀ ਉਹ ਵਢਾ ਦੇਣੀ ਕੱਲ ਨੂੰ ਤਾਂ। ਆਹ ਕੱਦੂ ਕਰਕੇ ਨਾ ਮੈਂ ਰੋਪੜ ਜਾਇਆ ਮੈਂ, ਜਾਨੂੰ ਉਹਨੂੰ ਛੱਡ ਲਿਓ ਪਾਣੀ।
ਆ ਜਾਣੇ ਉਹ ਭਰ ਜਾਣਾ,
ਮੈਂ ਉਹਦੇ ਮੱਕੀ ਵਾਲੇ ਕੋਲ ਜਾਇਆ ਮੈਂ ਮਾੜਾ ਜਿਹਾ।
ਜਾਣੇ ਉਹ ਭਰ ਜੂਗਾ।
ਹਾਂ ਉਹ ਭਰ ਜੂੰਗਾ, ਠੀਕ ਆ।
ਆਹ ਇੱਧਰ ਮੈਂ ਖਾਲੀ ਪਾਸ ਗਿਆ ਉਹ ਟਮਾਟਰ
ਆ ਵਧੀਆ ਕਰਿਆ ਖਾਲ ਜੀ ਪਾਤੀ।
ਨਾ ਤਾਂ ਮੈਂ ਹਰਤੀ ਉਹਨਾਂ ਕੋ ਸਿੱਧਾ ਪਵਾ ਕੇ
ਖੁੱਲਿਆ ਬਹੁਤ ਔਖਾ ਹੋਣਾ।
ਇਹ ਤਾਂ ਕੰਮ ਨਹੀਂ।
ਇੱਕ ਸਾਈਡ ਤੇ ਫਸ ਗਿਆ।
ਬਾਕੀ ਹੁਣ ਚੱਲਦਾ ਜੀ ਕੰਮ, ਦਿਖਾਉਂਦੇ ਤੁਹਾਨੂੰ।